ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਰਸੀਲੀ ਤੇ ਬਹੁਤ ਹੀ ਚਟਪਟੀ ਬੰਦ ਗੋਭੀ ਮਟਰ ਦੀ ਟੇਸਟੀ ਸਬਜ਼ੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਪੰਜ ਸੌ ਗ੍ਰਾਮ ਜਿਹੜੀ ਗੋਭੀ ਲੈ ਲਈ ਹੈਗੀ ਤੇ ਨਾਲ ਹੀ ਆਪਾਂ ਨੇ ਮਟਰ ਲੈ ਲਿਆ ਤਿੰਨ ਸੌ ਗ੍ਰਾਮ ਦੇ ਕਰੀਬ, ਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ, ਮਟਰਾਂ ਨੂੰ ਤੇ ਗੋਭੀ ਨੂੰ ਕੱਟ ਲਵਾਂਗੇ ਤੇ ਇੱਕ ਮਸਾਲਾ ਬਣਾਵਾਂਗੇ ਹੁਣ ਆਪਾਂ ਸਬਜ਼ੀ 'ਚ ਪਾਉਣ ਵਾਸਤੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਤਿੰਨ ਪਿਆਜ਼ ਹੈਗੇ ਕੱਟ ਲਿਆ ਲੰਬੇ ਲੰਬੇ ਫਾੜੀਆਂ ਦੇ ਵਿੱਚ, ਤੇ ਇੱਕ ਡੇਢ ਇੰਚ ਅਦਰਕ ਨੂੰ ਕੱਟ ਲਿਆ ਛੋਟੇ ਛੋਟੇ ਪੀਸਾਂ ਦੇ ਵਿੱਚ, ਤੇ ਚਾਰ ਲੈ ਲਈਆਂ ਆਪਾਂ ਨੇ ਹਰੀਆਂ ਮਿਰਚਾਂ, ਤੇ ਹਰੀ ਮਿਰਚ ਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਤੇ ਇੱਕ ਆਪਾਂ ਲਾਲ ਲਾਲ ਟਮਾਟਰ ਲੈ ਲਿਆ, ਇਹਨੂੰ ਵੀ ਬੜੇ ਬੜੇ ਪੀਸਾਂ 'ਚ ਕੱਟ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਨੂੰ ਮਸਾਲੇ ਚਾਹੀਦੇ ਨੇਗੇ ਸੁੱਕੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਲਦੀ ਪਾਊਡਰ, ਇਹ ਆਪਣੇ ਸਬਜ਼ੀ ਦੇ ਅਨੁਸਾਰ ਲੈ ਲੈਣਾ। ਉਸ ਤੋਂ ਬਾਅਦ ਲੈ ਲੈਣਾ ਧਨੀਆ ਪਾਊਡਰ ਤੇ ਸਵਾਦ ਅਨੁਸਾਰ ਨੂਣ, ਸਵਾਦ ਅਨੁਸਾਰ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਵੀ ਐਡ ਕੀਤੀ ਹੋਈ ਹੈ। ਉਸ ਤੋਂ ਬਾਅਦ ਲੈ ਲਿਆ ਅੱਧਾ ਚਮਚਾ ਆਪਾਂ ਨੇ ਗਰਮ ਮਸਾਲੇ ਦਾ, ਤੇ ਇਹਨੂੰ ਆਪਾਂ ਜਿਹੜਾ ਮਸਾਲਾ ਹੈਗਾ ਰਗੜ ਲਵਾਂਗੇ। ਇਸ ਤਰ੍ਹਾਂ ਜਿਹੜਾ ਮਸਾਲਾ ਰਗੜ ਕੇ ਸਬਜ਼ੀ ਬਣਾਓਗੇ ਬਹੁਤ ਹੀ ਜ਼ਿਆਦਾ ਰਸੀਲੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਕਿ ਬਣਾ ਕੇ ਟਰਾਈ ਜ਼ਰੂਰ ਕਰਨਾ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਜਿਹੜੀ ਹੈ ਨਵੀਂ ਵੀਡੀਓ ਵੇਖ ਸਕੋ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਲਵਾਂਗੇ। ਜੇ ਕੋਈ ਫੇਸਬੁੱਕ ਤੇ ਆਪਣੀ ਵੀਡੀਓ ਦੇਖਦਾ ਤਾਂ ਫੇਸਬੁੱਕ ਪੇਜ ਨੰਬਰ ਵਨ ਰਸੋਈ ਨੂੰ ਫੋਲੋ ਕਰ ਲੈਣਾ। ਜੇ ਇੰਸਟਾਗ੍ਰਾਮ ਤੇ ਦੇਖ ਰਿਹਾ ਤਾਂ ਇੰਸਟਾਗ੍ਰਾਮ ਆਈਡੀ ਨੰਬਰ ਵਨ ਰਸੋਈ ਨੂੰ ਫੋਲੋ ਕਰ ਲੈਣਾ। ਕੁੰਡੇ ਵਿੱਚ ਆਪਾਂ ਜਿਹੜਾ ਮਸਾਲਾ ਰਗੜਦੇ ਆਂਗੇ, ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਇਸ ਤਰ੍ਹਾਂ ਹੀ ਕਿ ਨਾ ਕੁੰਡੇ 'ਚ ਰਗੜ ਕੇ ਮਸਾਲਾ ਬਣਾ ਕੇ ਜਿਹੜੀ ਹੈ ਸਬਜ਼ੀ ਦੇਖਣਾ ਤੁਸੀਂ, ਬਹੁਤ ਜ਼ਿਆਦਾ ਚਟਪਟੀ ਤੇ ਰਸੀਲੀ ਬਣ ਕੇ ਤਿਆਰ ਹੋਊਗੀ। ਕਈ ਸਬਜ਼ੀ ਨੂੰ ਆਪਾਂ ਕਈ ਤਰੀਕਿਆਂ ਨਾਲ ਬਣਾਉਂਦੇ ਹੈਗੇ, ਕੱਟ ਕੇ ਮਸਾਲਾ ਵੀ ਬਣਾਉਂਦੇ ਹੈਗੇ ਸਬਜ਼ੀ ਨੂੰ, ਪਰ ਇਸ ਤਰ੍ਹਾਂ ਜਿਹੜੀ ਸਬਜ਼ੀ ਬਣਾਵਾਂਗੇ ਬਹੁਤ ਜ਼ਿਆਦਾ ਰਸੀਲੀ ਬਣ ਕੇ ਤਿਆਰ ਹੁੰਦੀ ਹੈਗੀ। ਮਸਾਲਾ ਜਿਹੜਾ ਆਪਾਂ ਨੇ ਰਗੜ ਲਿਆ ਹੈਗਾ ਤੇ ਹੁਣ ਆਪਾਂ ਨਾਲ ਹੀ ਇੱਧਰ ਚੁੱਲ੍ਹੇ ਦੇ ਉੱਪਰ ਬਣਾਵਾਂਗੇ ਸਬਜ਼ੀ ਇਹ, ਤੇ ਕਿਉਂਕਿ ਪਾਣੀ ਛੱਡਦੀ ਹੈਗੀ ਗੋਭੀ ਤੇ ਗੈਸ ਦੇ ਉੱਪਰ ਜਲਦੀ ਜਲਦੀ ਬਣਨ 'ਚ ਹੀ ਨਹੀਂ ਆਉਂਦੀ ਹੈਗੀ ਗੀ, ਤਾਂ ਆਪਾਂ ਇਹਨੂੰ ਬਣਾਵਾਂਗੇ ਚੁੱਲ੍ਹੇ ਦੇ ਉੱਪਰ। ਤੇ ਕੜਾਹੀ ਲੈ ਲਈ ਹੈ ਲੋਹੇ ਦੀ ਤੇ ਇਹਦੇ ਵਿੱਚ ਪਾਤਾ ਆਪਾਂ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਰਗੜਿਆ ਹੋਇਆ ਮਸਾਲਾ। ਚੁੱਲ੍ਹੇ ਤੇ ਸਬਜ਼ੀ ਬਣਾਈ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਬਾਕੀ ਦੂਜੇ ਆਪਾਂ ਇਹਨੂੰ ਕੁੰਡੇ ਵਿੱਚ ਕੁੱਟ ਕੇ ਮਸਾਲਾ ਬਣਾਈ ਹੈਗੀ, ਤੇ ਤੀਜਾ ਆਪਾਂ ਜਿਹੜੀ ਇਹ ਸਬਜ਼ੀ ਬਣਾਈ ਹੈਗੀ ਉਹ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਬਣਾਈ ਹੈਗੀ।
ਅਤੇ ਜੇ ਆਪਾਂ ਲੋਹੇ ਦੇ ਬਰਤਨ ਦੇ ਵਿੱਚ ਬਣਾਉਣੇ ਹੈਗੇ ਕੋਈ ਵੀ ਸਬਜ਼ੀ ਹੈ ਤਾਂ ਉਹਦਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਅਤੇ ਬਹੁਤ ਹੀ ਸਵਾਦ ਬਣ ਕੇ ਜਿਹੜੀ ਹੈ ਸਬਜ਼ੀ ਤਿਆਰ ਹੁੰਦੀ ਹੈਗੀ। ਜੇ ਆਪਾਂ ਇਹ ਤੋਂ ਜ਼ਿਆਦਾ ਸਬਜ਼ੀ ਸਵਾਦ ਬਣਾਉਣੀ ਹੈਗੀ ਹੋਰ, ਤਾਂ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਵੀ ਬਣਾ ਸਕਦੇ ਹੈਗੇ। ਮਿੱਟੀ ਦੇ ਬਰਤਨ ਦੇ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਬਣ ਕੇ ਸਬਜ਼ੀ ਤਿਆਰ ਹੁੰਦੀ ਹੈਗੀ। ਅਤੇ ਲੋਹੇ ਜਾਂ ਮਿੱਟੀ ਦੇ ਬਰਤਨ ਦੇ ਵਿੱਚ ਸਬਜ਼ੀ ਬਣਾ ਕੇ ਦੇਖਿਓ ਤੁਸੀਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਅਤੇ ਇੱਧਰ ਜਿਹੜਾ ਮਸਾਲਾ ਸੀ ਆਪਾਂ ਐਡ ਕਰਤਾ, ਉਸ ਤੋਂ ਬਾਅਦ ਕੁੰਡੇ ਨੂੰ ਆਪਾਂ ਧੋ ਕੇ ਜਿਹੜਾ ਪਾਣੀ ਪਾਤਾ ਹੈਗਾ ਵਿੱਚ, ਥੋੜ੍ਹਾ ਜਿਹਾ ਮਸਾਲਾ ਵੇਸਟ ਨਹੀਂ ਹੁੰਦਾ। ਅਤੇ ਇੱਧਰ ਗੋਭੀ ਅਤੇ ਮਟਰ ਹੈ ਜਿਹੜੇ ਉਹ ਵੀ ਕੱਟ ਕੇ ਨਾਲ ਆਪਾਂ ਤਿਆਰ ਕਰ ਲਏ। ਮਸਾਲਾ ਆਪਣਾ ਭੁੱਜ ਕੇ ਤਿਆਰ ਹੋ ਗਿਆ ਹੈਗਾ ਵਧੀਆ, ਕਿਉਂਕਿ ਆਪਾਂ ਚੁੱਲ੍ਹੇ 'ਤੇ ਚੜ੍ਹਾਈ ਹੋਈ ਹੈਗੀ ਇਹ ਸਬਜ਼ੀ ਅਤੇ ਜਲਦੀ ਜਲਦੀ ਇਹ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਐਡ ਕਰ ਦੇਵਾਂਗੇ ਹੁਣ ਆਪਾਂ ਮਟਰ ਕੱਢੇ ਹੋਏ ਆ ਜਿਹੜੇ, ਅਤੇ ਇਹਨਾਂ ਨੂੰ ਐਡ ਕਰਤਾ ਅਤੇ ਇੱਕ ਦੋ ਮਿੰਟ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਮਟਰਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੀ ਪੱਤ ਗੋਭੀ ਕੱਟ ਕੇ ਰੱਖੀ ਹੈਗੀ। ਪੱਤ ਗੋਭੀ ਵੀ ਕਹਿ ਦਿੰਦੇ ਹਾਂ ਅਸੀਂ, ਬੰਦ ਗੋਭੀ ਵੀ ਕਹਿ ਦਿੰਦੇ ਹਾਂ, ਪਿੰਡਾਂ ਦੀ ਜਿਹੜੀ ਬੋਲੀ ਹੈ ਇਸ ਤਰ੍ਹਾਂ ਦੀ ਹੁੰਦੀ ਹੈਗੀ। ਅਤੇ ਇਹਦੇ ਵਿੱਚ ਐਡ ਕਰ ਦੇਵਾਂਗੇ ਬੰਦ ਗੋਭੀ ਕੱਟੀ ਹੋਈ, ਅਤੇ ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਲਿਆ ਸੀਗਾ। ਅਤੇ ਤੁਸੀਂ ਪਤਲੀ ਮੋਟੀ ਕਿਸ ਕਿਸੇ ਵੀ ਤਰੀਕੇ ਨਾਲ ਜਿਵੇਂ ਵੀ ਕੱਟਣੀ ਆ ਤੁਸੀਂ ਕੱਟ ਸਕਦੇ ਹੋਗੇ। ਅਤੇ ਇਹਨੂੰ ਮੈਂ ਧੋ ਕੇ ਗੋਭੀ ਨੂੰ ਜਿਹੜਾ ਸਾਰਾ ਇਹਦੇ ਵਿੱਚ ਐਡ ਕਰਤੀ ਹੈਗੀ ਅਤੇ ਇਹਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਤਲਬ ਕਿ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਸਬਜ਼ੀ ਨੂੰ ਪੰਜ ਛੇ ਮਿੰਟ। ਅਤੇ ਉਸ ਤੋਂ ਬਾਅਦ ਜਿਹੜਾ ਇਹ ਗੋਭੀ ਹੈਗੀ ਆਪਣਾ ਪਾਣੀ ਰਿਲੀਜ਼ ਕਰ ਦੂਗੀ ਅਤੇ ਫਿਰ ਆਪਾਂ ਇਹ ਮਤਲਬ ਕਿ ਦਸ ਬਾਰਾਂ ਮਿੰਟਾਂ ਦੇ ਵਿੱਚ ਜਿਹੜੀ ਆਪਣੀ ਸਬਜ਼ੀ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਹੈਗਾ ਮਸਾਲੇ ਦਾ ਕਿੰਨਾ ਵਧੀਆ ਆਇਆ ਹੋਇਆ ਅਤੇ ਬਹੁਤ ਹੀ ਵਧੀਆ ਮਤਲਬ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ, ਬਹੁਤ ਰਸੀਲੀ, ਬਹੁਤ ਹੀ ਸਿੰਪਲ ਅਤੇ ਦੇਸੀ ਤਰੀਕੇ ਨਾਲ ਜਿਹੜੀ ਮੈਂ ਸਬਜ਼ੀ ਬਣਾਈ ਹੈਗੀ। ਅਤੇ ਇਸ ਤਰ੍ਹਾਂ ਹੀ ਬਣਾ ਕੇ ਟਰਾਈ ਜ਼ਰੂਰ ਕਰਨਾ, ਤੁਸੀਂ ਐਸ ਐਸੇ ਤਰ੍ਹਾਂ ਹੀ ਸਬਜ਼ੀ ਬਣਾਉਣਾ ਪਸੰਦ ਕਰੋਗੇ, ਕਿਉਂਕਿ ਬਹੁਤ ਹੀ ਜ਼ਿਆਦਾ ਚਟਪਟੀ ਅਤੇ ਰਸੀਲੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਮਸਾਲਾ ਰਗੜ ਕੇ ਤਿਆਰ ਕਰਦੇ ਹਾਂ ਜਦੋਂ ਆਪਾਂ ਸਬਜ਼ੀ ਨੂੰ। ਜੇ ਆਪਾਂ ਕੱਟ ਕੇ ਬਣਾਉਂਦੇ ਹਾਂ ਤਾਂ ਥੋੜ੍ਹੀ ਜਿਹੀ ਇਹ ਰੁੱਖੀ ਰੁੱਖੀ ਹੋ ਜਾਂਦੀ ਹੈ ਸਬਜ਼ੀ, ਮਤਲਬ ਕਿ ਉਨਾ ਵਧੀਆ ਟੇਸਟ ਨਹੀਂ ਆਉਂਦਾ ਹੈਗਾ ਗਾ ਜਿੰਨਾ ਵਧੀਆ ਰਗੜ ਕੇ ਮਸਾਲੇ ਦਾ ਆਉਂਦਾ ਹੈਗਾ। ਅਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਛੇ ਸੱਤ ਮਿੰਟ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਜਿਹੜਾ ਪਾਣੀ ਰਿਲੀਜ਼ ਕਰ ਦੂਗੀ ਗੋਭੀ। ਦੇਖ ਸਕਦੇ ਹੋ ਤੁਸੀਂ, ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਰਿਲੀਜ਼ ਕਰਤਾ ਗੋਭੀ ਨੇ। ਅਤੇ ਹੁਣ ਫਿਰ ਆਪਾਂ ਇਹਨੂੰ ਦੁਬਾਰੇ ਢੱਕ ਕੇ ਪਕਾ ਲਵਾਂਗੇ। ਜੇ ਤੁਸੀਂ ਖੁੱਲ੍ਹਾ ਛੱਡ ਕੇ ਪਕਾਉਣਾ ਤਾਂ ਖੁੱਲ੍ਹਾ ਛੱਡ ਕੇ ਵੀ ਇਹਨੂੰ ਪਕਾ ਸਕਦੇ ਹੋਗੇ।
ਤੇ ਪੰਜ ਛੇ ਮਿੰਟਾਂ ਬਾਅਦ ਦੁਬਾਰੇ ਆਪਾਂ ਚੈੱਕ ਕਰਦੇ ਹਾਂ, ਜਿਹੜਾ ਪਾਣੀ ਹੈ ਥੋੜ੍ਹਾ ਥੋੜ੍ਹਾ ਦਿਖਾਈ ਦੇ ਰਿਹਾ। ਆਪਾਂ ਥੋੜ੍ਹਾ ਟਾਈਮ ਆਪਾਂ ਇਹਨੂੰ ਖੁੱਲ੍ਹਾ ਛੱਡ ਕੇ ਪਕਾ ਲਵਾਂਗੇ ਤੇ ਪਾਣੀ ਹੈ ਜਿਹੜਾ ਸਾਰਾ ਮਤਲਬ ਕਿ ਸੁੱਕ ਜੂਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਬਜ਼ੀ ਹੈਗੀ ਜਿਹੜੀ ਆਪਣੀ ਬਿਲਕੁਲ ਬਣ ਜੂਗੀ, ਤਿਆਰ ਹੋ ਜੂਗੀ ਤੇ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਹੈ ਜਿਹੜਾ ਪਾਣੀ ਸੁੱਕ ਜੂਗਾ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਹੈ ਬਿਲਕੁਲ ਸੁੱਕ ਗਿਆ ਹੈਗਾ ਤੇ ਹੁਣ ਆਪਾਂ ਐਡ ਕਰ ਦਵਾਂਗੇ ਇੱਥੇ ਕੱਟਿਆ ਹੋਇਆ ਕਾਫੀ ਸਾਰਾ ਹਰਾ ਧਨੀਆ। ਤੇ ਸਬਜ਼ੀ ਹੈਗੀ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੈਗੀ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋਗੇ। ਜੇ ਕਿਤੇ ਸਫ਼ਰ 'ਚ ਜਾਣਾ ਹੋਵੇ ਤਾਂ ਵੀ ਆਪਾਂ ਇਸ ਤਰ੍ਹਾਂ ਜਿਹੜੀ ਸਬਜ਼ੀ ਹੈ ਬਣਾ ਕੇ ਲਿਜਾ ਸਕਦੇ ਹਾਂ। ਸੁੱਕੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਖਾਣ ਵਾਸਤੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।